ਅਨਮੋਲ, ਰਾਮ نوں ਨਾ ਦੱਸੀਂ, ਉਹਦਾ ਲਾੜਾ ਏਦਾਂ ਦਾ, ਉਹਦਾ ਦਿਲ ਖੱਟਾ ਹੋ ਜਾਣਾ।
ਨਹੀਂ, ਮੈਨੂੰ ਤੇ ਲੱਗਦਾ ਐ ਕਿ ਮਾਮੇ ਨੇ ਜੇਹੜੀ ਕੁੜੀ ਆ ਕਾਲੇ ਪਾਣੀਆਂ ਨੂੰ ਦੇ ਦਿੱਤੀ।
ਆਹੋ।
ਖਬਰਦਾਰ ਮੇਰੇ ਭਰਾ ਨੂੰ ਕੁਛ ਕਿਹਾ, ਮੇਰਾ ਭਰਾ ਚੰਨ ਦਾ ਟੋਟਾ।
ਨਹੀਂ ਨਹੀਂ, ਚੰਨ ਦੇ ਵਿੱਚ ਜਿਹੜਾ ਦਾਗ ਸੀ ਨਾ, ਉਹ ਵਾਲਾ ਟੋਟਾ।
ਖੁਦਾ ਦਾ ਖੌਫ ਖਾਓ, ਇਹਦੇ ਨਾਲੋਂ ਤੇ ਟੋਟਾ ਚੌਲ ਮਹਿੰਗਾ ਜੇ।
5000 ਦੇ ਦੇ, ਬੱਝਾ 5000।
5000, ਦੋ, ਤਿੰਨ।
ਹੱਥ ਲਵਾ ਲਓ ਇੱਧਰੋਂ।
ਆ ਸਾਰੇ ਗਿਣੋ ਇੱਕ ਇੱਕ ਵਾਰੀ।
ਹੱਥ ਕਾਹਦੇ ਲਈ ਲਵਾ ਲਈਂ, ਪੀਰਾਂ ਨੂੰ ਦੇਣਾ ਤੂੰ?
ਆ ਲਓ।
ਇਹ ਲਓ ਜੀ, 10-10 ਤੁਸੀਂ ਵੀ ਲਵੋ ਕੋਈ।
10-10, ਠਹਿਰ ਜਾ ਤੂੰ, ਉਹਨਾਂ ਨੇ ਆਈਸਕ੍ਰੀਮ ਖਾਣੀ ਆ।
ਜਿੰਨੀ ਦੇਰ ਇੱਥੇ ਅਸੀਂ ਰੋਟੀ ਖਾਵਾਂਗੇ, ਤੁਸੀਂ ਪਾਪੜ ਖਾਓ ਪਿੰਡੋਂ। ਇਹ ਲਓ, 10-10।
10-10 ਤੇ ਅਸੀਂ ਨਹੀਂ ਲੈਣੇ।
ਹਾਂ ਜੀ। ਯਾਰ, ਉਹ ਕਿੱਥੇ ਗਿਆ? ਸਾਡੇ ਬਰਾਤੀਆਂ 'ਚ ਕੋਈ ਪੈਸੇ ਵਾਲਾ ਨਹੀਂ ਨਾਲ ਆਇਆ।
ਸਾਰੇ ਤੇ ਅਸੀਂ ਵਾਜੇ ਵਾਲੇ ਨੂੰ ਦੇ ਦਿੱਤੇ ਆ।
ਨਹੀਂ, ਸਾਰੀ ਬਰਾਤ ਦੇ ਨਾਲ ਤੁਸੀਂ ਘਰੋਂ 300-300 ਲੈ ਕੇ ਤੁਰੇ ਸੀ।
ਥੋੜਾ ਪੈਸਾ ਦਿੱਤਾ ਵਾ।
ਕਿੱਥੇ?
ਆ 300-300 ਥੋੜਾ ਵਾ?
ਥੋੜਾ ਈ ਆ।
ਇਹ ਜਿੱਦਾਂ ਦਾ ਲਾੜਾ ਵਾ ਨਾ, ਅਸੀਂ ਕੌੜਾ ਘੁੱਟ ਭਰ ਲਿਆ, ਤੇਰਾ ਤਾਂ ਕਰੋੜ ਵੀ ਥੋੜਾ ਸੀ।
ਹੈਂ? ਓ ਯਾਰ, ਤੁਸੀਂ ਹੱਸ ਲਓ, ਤੁਹਾਡੇ ਹਾਸੇ ਨਹੀਂ ਬੰਦ ਹੁੰਦੇ।
ਚਲੋ, 20-20 ਹਜ਼ਾਰ ਰੁਪਇਆ ਠੀਕ ਏ, ਬਣਦਾ ਏ ਜੋ ਸਾਡਾ।
ਉਹ 20-20 ਹਜ਼ਾਰ ਮੈਂ ਇੱਕ ਫਲਾਸ਼ ਖੇਡਣ ਡਿਆ।